ਆਓ ਅੱਜ ਆਪਾਂ ਦੋ ਅੱਖਰੀ ਸ਼ਬਦ ਸਿੱਖਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਪੰਜਾਬੀ ਚੈਨਲ ਦੇ ਵਿੱਚ। ਅੱਜ ਆਪਾਂ ਸਿੱਖਾਂਗੇ do shabdi. ਠੀਕ ਹੈ, ਆਪਾਂ ਪੰਜਾਬੀ ਸਿੱਖਦੇ ਪਏ ਹਾਂ, do shabd ਦੇ ਆਪਾਂ ਸ਼ਬਦ ਅੱਜ ਸਿੱਖਾਂਗੇ। ਠੀਕ ਹੈ, ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਸ਼ੁਰੂ ਕਰਦੇ ਹਾਂ ਆਪਾਂ ਵੀਡੀਓ ਨੂੰ। ਬੱਬਾ, ਸੱਸਾ, ਬੱਸ, ਘੱਗਾ, ਹਰਾਰਾ, ਘਰ, ਹਾਹਾ, ਲੱਲਾ, ਹਲ। ਠੀਕ ਹੈ ਜੀ, ਇਹ ਵੀ ਤਰੀਕਾ ਆ। ਆਪਾਂ ਇੱਕ ਦੂਸਰੇ ਤਰੀਕੇ ਨਾਲ ਵੀ ਸਿੱਖ ਸਕਦੇ ਹਾਂ, ਜਿੱਦਾਂ ਕਿ ਬੱਬਾ, ਸੱਸਾ, ਬੱਬੇ ਦੀ ਆਵਾਜ਼ ਕੱਢਾਂਗੇ ਬ, ਸ, ਕੀ ਬਣ ਗਿਆ? ਬਸ। ਕ, ਰ, ਘਰ, ਹ, ਲ, ਹਲ। ਆਪਾਂ ਕਿਸੇ ਵੀ ਤਰੀਕੇ ਨਾਲ ਪੜ੍ਹ ਸਕਦੇ ਹਾਂ। ਠੀਕ ਹੈ ਜੀ, ਇਸੇ ਤਰ੍ਹਾਂ ਨੀਚੇ ਕੱਕਾ, ਲੱਲਾ, ਕੱਲ, ਦੱਦਾ, ਸੱਸਾ, ਦਸ, ਪੱਪਾ, ਲੱਲਾ, ਪਲ, ਚੀਚਾ, ਲੱਲਾ, ਚੱਲ, ਕੱਕਾ, ਸੱਸਾ, ਕੱਸ, ਚੀਚਾ, ਰਾੜਾ, ਚੜ੍ਹ, ਪੱਪਾ, ੜਾੜਾ, ਪੜ੍ਹ, ਕੱਕਾ, ਪੱਪਾ, ਕੱਪ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। Thank you.